ਉਹੀ ਜਿਹੜੇ ਅ, ਪਹਿਲਾਂ ਸਾਈਕਲਾਂ ਦੇ ਵਿੱਚ ਪਹਿਲਾਂ ਐਕਟਿੰਗ ਕਰਦੇ ਸੀ ਨਾ ਘੁੰਮ ਘੁੰਮ ਕੇ, ਉਹੀ ਬਾਅਦ ਵਿੱਚ ਜਿਹੜੇ ਵੱਡੀ ਵੱਡੀਆਂ ਗੱਡੀਆਂ ਦੋ ਡੇਢ ਡੇਢ ਦੋ ਦੋ ਕਰੋੜ ਵਾਲੀਆਂ ਗੱਡੀਆਂ ਦੇ ਵਿੱਚ ਅ, ਘੁੰਮਦੇ ਨਜ਼ਰ ਆਉਂਦੇ ਸੀਗੇ।
ਕਿਵੇਂ ਦੇਖਦੇ ਹੋ, ਭਗਵੰਤ ਮਾਨ ਕਹਿੰਦੇ ਸੀ ਬਦਲਾਵ ਲੈ ਕੇ ਆਵਾਂਗੇ, ਲੱਗਦਾ ਤੁਹਾਨੂੰ ਕੋਈ ਬਦਲਾਵ ਆਇਆ ਪੰਜਾਬ 'ਚ?
ਉਹਨਾਂ ਦਾ ਬਦਲਾਅ ਤਾਂ ਪਤਾ ਹੀ ਆ ਜੀ ਜਿਹੜਾ ਲਿਆਂਦਾ ਤੇ।
ਕੋਈ ਵੀ ਉੱਠਦਾ ਹੈ, ਉਹ ਆਪਣਾ ਨਾਮ ਸ਼੍ਰੋਮਣੀ ਅਕਾਲੀ ਦਲ ਹੀ ਕਿਉਂ ਰੱਖਦਾ ਹੈ? ਉਸ ਦਾ ਕਾਰਨ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ।
ਜੀ। ਜਿਹੜੇ ਕਹਿੰਦੇ ਸੀ ਆਮ ਘਰਾਂ ਦੇ ਮੁੰਡੇ ਲੈ ਕੇ ਆਵਾਂਗੇ, ਅਸੀਂ ਆਮ ਘਰਾਂ ਦੇ ਟਿਕਟਾਂ ਦੇਵਾਂਗੇ, ਤੁਹਾਨੂੰ ਲੱਗਦਾ ਕਿ ਆਮ ਘਰਾਂ ਦੇ ਟਿਕਟਾਂ ਦੇ ਰਹੇ ਹੁਣ?
ਨਹੀਂ ਜੀ, ਇਹ ਤਾਂ ਸਾਰਿਆਂ ਨੂੰ ਪਤਾ ਵੀ ਆਮ ਨੂੰ ਜਿਹੜਿਆਂ ਨੂੰ ਦੇਣ ਡਏ ਆ।
ਕਿਉਂਕਿ ਮੌਜੂਦਾ ਸਰਕਾਰ ਵੱਲੋਂ ਵੀ, ਪ੍ਰਸ਼ਾਸਨ ਵੱਲੋਂ ਵੀ ਕਈ ਸਾਡੇ ਅਜਿਹੇ ਪਰਿਵਾਰ ਜਿਹੜੇ ਅਕਾਲੀ ਦਲ ਦੇ ਨਾਲ ਸੰਬੰਧਿਤ, ਉਹਨਾਂ ਨੂੰ ਧੱਕੇ ਦੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ।
ਜਿਹੜੇ ਕਹਿੰਦੇ ਸੀ ਆਮ ਘਰਾਂ ਦੇ ਟਿਕਟਾਂ ਦੇਵਾਂਗੇ ਅਸੀਂ ਬੰਦਿਆਂ ਨੂੰ।
ਮੈਂ ਕਿਹਾ ਜੀ ਸਤਿ ਸ੍ਰੀ ਅਕਾਲ ਹੀ ਆ, ਕੋਈ ਵਾਅਦਾ ਪੂਰਾ ਨਹੀਂ ਕੀਤਾ, ਸਗੋਂ ਫੜ ਫੜ ਕੇ ਬੰਦੇ ਦੇ ਉਹਨਾਂ ਦੇ ਪਰਚੇ ਕਰਾ ਦਿੰਦੇ ਜੋ ਆਹ ਕੰਮ ਜ਼ਰੂਰ।
ਕਿਸੇ ਵੀ ਵਾਰਡ ਦੀ ਗੱਲ ਕਰ ਲਓ ਤਰਨਤਾਰਨ ਦੀ, ਬਹੁਤ ਸੋਹਣੀ ਅਸੈਪਟੈਂਸ ਔਰ ਬਹੁਤ ਸੋਹਣੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਹਵਾ ਬਣੀ ਹੈ।
ਬਹੁਤ ਬਹੁਤ ਸਵਾਗਤ ਦੋਸਤੋ, ਇਸ ਟਾਈਮ ਤਰਨਤਾਰਨ ਦੇ ਵਿੱਚ ਇਸ ਟਾਈਮ ਖੜੇ ਆ। ਜਿਸ ਤਰ੍ਹਾਂ ਸਭ ਨੂੰ ਪਤਾ ਹੈ ਕਿ ਇੱਕ ਇਲੈਕਸ਼ਨਾਂ ਦਾ ਮਾਹੌਲ ਜ਼ਿਆਦਾ ਬਹੁਤ ਗਰਮਾ ਚੁੱਕਿਆ ਇੱਥੇ, ਉਸੇ ਨੂੰ ਲੈ ਕੇ ਅੱਜ ਇੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਰੈਲੀ ਕੀਤੀ। ਇੱਥੇ ਸੁਖਬੀਰ ਬਾਦਲ ਜੀ ਵੀ ਆ ਰਹੇ ਆ। ਤੁਹਾਨੂੰ ਹਾਲਾਤ ਦਿਖਾ ਦਿੰਦੇ ਕਿਸ ਤਰ੍ਹਾਂ ਜਿਹੜੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਪੂਰੀਆਂ, ਪੂਰਾ ਇਕੱਠ ਜਿਹੜਾ ਇੱਥੇ ਹੋ ਚੁੱਕਾ ਵਾ। ਕਿਸ ਤਰ੍ਹਾਂ ਪਾਪਾ ਜੀ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਮਾਹੌਲ ਵਾ, ਇਸ ਮੋਰਚਾ ਮਾਰੇਗੀ ਪਾਰਟੀ ਇਸ ਵਾਰ?
ਹਾਂਜੀ, ਵਧੀਆ ਮਾਹੌਲ ਜੀ, ਮਾਰੂਗੀ ਮੋਰਚਾ ਤੇ।
ਤੇ ਕਿਵੇਂ ਦੇਖਦੇ ਹੋ, ਭਗਵੰਤ ਮਾਨ ਕਹਿੰਦੇ ਸੀ ਬਦਲਾਵ ਲੈ ਕੇ ਆਵਾਂਗੇ, ਲੱਗਦਾ ਤੁਹਾਨੂੰ ਕੋਈ ਬਦਲਾਵ ਆਇਆ ਪੰਜਾਬ 'ਚ?
ਉਹਨਾਂ ਦਾ ਬਦਲਾਅ ਤਾਂ ਪਤਾ ਹੀ ਆ ਜੀ ਜਿਹੜਾ ਲਿਆਂਦਾ ਤੇ।
ਜਿਹੜੇ ਕਹਿੰਦੇ ਸੀ ਆਮ ਘਰਾਂ ਦੇ ਮੁੰਡੇ ਲੈ ਕੇ ਆਵਾਂਗੇ, ਅਸੀਂ ਆਮ ਘਰਾਂ ਦੇ ਟਿਕਟਾਂ ਦੇਵਾਂਗੇ, ਤੁਹਾਨੂੰ ਲੱਗਦਾ ਕਿ ਆਮ ਘਰਾਂ ਦੇ ਟਿਕਟਾਂ ਦੇ ਰਹੇ ਹੁਣ?
ਨਹੀਂ ਜੀ, ਇਹ ਤਾਂ ਸਾਰਿਆਂ ਨੂੰ ਪਤਾ ਵੀ ਆਮ ਨੂੰ ਜਿਹੜਿਆਂ ਨੂੰ ਦੇਣ ਡਏ ਆ।
ਪਾਪਾ ਜੀ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਮਾਹੌਲ ਬਣਿਆ ਇਸ ਟਾਈਮ
ਮਾਹੌਲ ਅਕਾਲੀਆਂ ਦਾ ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਭਗਵੰਤ ਮਾਨ ਦਾ ਕਿਵੇਂ ਦੇਖਦੇ ਹੋ?
ਭਗਵੰਤ ਮਾਨ ਨੂੰ ਤੇ ਹੁਣ ਐਰਕੀ ਸਤਿ ਸ੍ਰੀ ਅਕਾਲ ਹੀ ਆ ਪੰਜਾਬ ਦੀ।
ਜਿਹੜੇ ਕਹਿੰਦੇ ਸੀ ਆਮ ਘਰਾਂ ਦੇ ਟਿਕਟਾਂ ਦੇਵਾਂਗੇ ਅਸੀਂ ਬੰਦਿਆਂ ਨੂੰ,
ਮੈਂ ਕਿਹਾ ਜੀ ਸਤਿ ਸ੍ਰੀ ਅਕਾਲ ਹੀ ਆ, ਕੋਈ ਵਾਅਦਾ ਪੂਰਾ ਨਹੀਂ ਕੀਤਾ, ਸਗੋਂ ਫੜ ਫੜ ਕੇ ਬੰਦੇ ਦੇ ਉਹਨਾਂ ਦੇ ਪਰਚੇ ਕਰਾ ਦਿੰਦੇ ਜੋ ਆਹ ਕੰਮ ਜ਼ਰੂਰ ਕੀਤਾ ਇਹਨਾਂ ਨੇ।
ਜਿਹੜੇ ਇਹਨਾਂ ਦੇ ਪਹਿਲਾਂ ਕਹਿੰਦੇ ਸੀ ਸਾਈਕਲਾਂ ਤੇ ਜਾ ਕੇ ਕਹਿੰਦੇ ਸੀ ਸ- ਸੈ- ਸੈ- ਤਨਖਾਹਾਂ ਨਹੀਂ ਲਵਾਂਗੇ, ਸਾਈਕਲਾਂ ਤੇ ਘੁੰਮਦੇ ਸੀ ਐਮਐਲਏ ਇਹਨਾਂ ਦੇ, ਤੇ ਹੁਣ ਗੱਡੀਆਂ ਦੇ ਵਿੱਚ ਘੁੰਮ ਰਹੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਅਸੀਂ ਕੀ ਕਹਿਣਾ ਵਾ, ਬੰਨਾਂ ਦਾ ਇਹ ਵੇਲੇ ਜ਼ੋਰ ਆ, ਜੇ ਕੋਈ ਵੱਧ ਕੇ ਗੱਲ ਕਰਦਾ ਤਾਂ ਉਹਨੂੰ ਫੜਾ ਦਿੰਦੇ ਆ, ਉਹ ਤੇ ਪਰਚਾ ਨਜਾਇਜ਼ ਕਰਾ ਦਿੰਦੇ ਆ। ਆਹ ਕੰਮ ਜ਼ਰੂਰ ਕਰਦੇ ਆ।
ਤੇ ਤੁਸੀਂ ਸਰ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਹੁਣ ਤਿਆਰੀ ਚੱਲ ਰਹੀ ਪੂਰੀ ਜਿਹੜੀ?
ਦੇਖੋ ਜੀ, ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਔਰ ਖਾਸ ਤੌਰ ਤੇ ਬਾਦਲ ਪਰਿਵਾਰ ਦਾ ਇੱਕ ਮੈਂਬਰ, ਜਦੋਂ ਦੀ ਇਲੈਕਸ਼ਨ ਸਾਡੀ ਸਟਾਰਟ ਹੋਈ ਹੈ, ਉਹਨਾਂ ਨੇ ਪੱਕਾ ਹੀ ਡੇਰਾ ਜਿਹੜਾ ਵਾ ਉਹ ਤਰਨਤਾਰਨ ਹਲਕੇ ਦੇ ਵਿੱਚ ਕਰ ਲਿਆ।
ਹੂੰ
ਔਰ ਇਹ ਤੁਸੀਂ ਪਿੱਛੇ ਦੇਖ ਸਕਦੇ ਜੇ, ਸਾਡੇ ਇੱਥੋਂ ਦੇ ਲੋਕਲ ਸੀਗੇ, ਕੁਝ ਸਾਡੇ ਨਾਲ ਪਰਿਵਾਰ ਵੀ ਜ- ਜੁੜੇ ਨੇ ਔਰ ਕੁਝ ਲੋਕਲ ਇੱਥੋਂ ਦੇ ਵਸਨੀਕ ਸੀਗੇ, ਉਹਨਾਂ ਨੂੰ ਸਮੱਸਿਆ ਸੀ ਆਈ ਸੀ ਕੁਝ ਕਿਉਂਕਿ ਮੌਜੂਦਾ ਸਰਕਾਰ ਵੱਲੋਂ ਵੀ, ਪ੍ਰਸ਼ਾਸਨ ਵੱਲੋਂ ਵੀ ਕਈ ਸਾਡੇ ਅਜਿਹੇ ਪਰਿਵਾਰ ਜਿਹੜੇ ਅਕਾਲੀ ਦਲ ਦੇ ਨਾਲ ਸੰਬੰਧਿਤ, ਉਹਨਾਂ ਨੂੰ ਧੱਕੇ ਦੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਹੋਰ ਵੀ ਅਨੇਕਾਂ ਮੁਸ਼ਕਲਾਂ ਸੀ ਔਰ ਸੰਗਤ ਚਾਹੁੰਦੀ ਸੀ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਮਿਲਣਾ। ਸੋ ਤੁਸੀਂ ਮੰਨੋਗੇ ਵੀਰ, ਸਵੇਰੇ ਆ ਬਾਰਾਂ ਵੱਜ ਗਏ ਆ ਨਾ, ਸਵੇਰੇ ਨੌ ਵਜੇ ਸਾਨੂੰ ਆ ਪ੍ਰੋਗਰਾਮ ਮਿਲਿਆ ਵਾ ਜੀ, ਤੇ ਨੌ ਵਜੇ ਦੇ ਵਿੱਚ ਵਿੱਚ ਆ ਸਾਰੀ ਸੰਗਤ ਇੱਥੇ ਆ ਰਹੀ ਹੈ। ਬਾਦਲ ਸਾਹਿਬ ਨੇ ਤਕਰੀਬਨ ਇੱਕ ਡੇਢ ਘੰਟੇ ਦੇ ਵਿੱਚ ਆ ਜਾਣਾ। ਸਾਰਿਆਂ ਨੇ ਵੇਖੋ ਉਹਨਾਂ ਦੇ ਸਨਮੁਖ ਹੋਣਾ, ਬਾਦਲ ਸਾਹਿਬ ਨੇ ਆਪਣੇ ਵਿਚਾਰ ਦੇਣੇ ਨੇ। So what I mean to say is ਕਿ ਇਵੈਂਚੁਅਲੀ ਆਹ ਜਿਹੜੇ ਚਿਹਰੇ ਆ ਨਾ, ਆਪ ਚੱਲ ਚੱਲ ਕੇ ਲੋਕਾਂ ਨੇ ਆਉਣਾ, ਇੰਨੀ ਐਕਸੈਪਟੇਬਿਲਟੀ ਹੋਣੀ, ਇੰਨੀ ਐਕਸੈਪਟੈਂਸ ਹੋਣਾ, ਇਹ ਸ਼ੁਭ ਜਿਹੜੀ ਹੈ ਦਿਨਾਂ ਦੀ ਨਿਸ਼ਾਨੀ। ਜਦੋਂ ਕੋਈ ਵੀ ਵਰਕਰ, ਕੋਈ ਵੀ ਵਸਨੀਕ ਜਾਂ ਕੋਈ ਵੀ ਵੋਟਰ ਜਜ਼ਬੇ ਦੇ ਨਾਲ ਜਾਂ ਪਿਆਰ ਦੇ ਨਾਲ ਇੱਕ ਪਾਸੇ ਝੁਕਦਾ ਹੈ, ਉਸ ਤੋਂ ਇਸ ਗੱਲ ਦਾ ਪਤਾ ਚੱਲਦਾ, ਜਦੋਂ ਆਪ ਲੋਕਾਂ ਨੇ ਜਿੱਦਾਂ ਬੁਲਾਇਆ ਬਾਦਲ ਸਾਹਿਬ ਨੂੰ, ਇਸ ਤੋਂ ਬਾਅਦ ਪਤਾ ਚੱਲਦਾ ਕਿ ਬਾਦਲ ਸਾਹਿਬ ਦਾ ਜਿਹੜਾ ਹੈ ਉਹ ਕਰੇਜ਼ ਹੈ। And eventually, I'm not just talking about this particular area, you talk about uh, Gandewind block, you talk about Tarn Taran block, you talk about any village around here, you talk about any uh, ਚਾਹੇ ਕਿਸੇ ਵੀ ਵਾਰਡ ਦੀ ਗੱਲ ਕਰ ਲਓ ਤਰਨਤਾਰਨ ਦੀ, ਬਹੁਤ ਸੋਹਣੀ ਅਸੈਪਟੈਂਸ ਔਰ ਬਹੁਤ ਸੋਹਣੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਹਵਾ ਬਣੀ ਹੈ ਔਰ ਪਰਮਾਤਮਾ ਦੀ ਬਖਸ਼ਿਸ਼ ਸਦਕਾ ਬਹੁਤ ਵਧੀਆ ਚੱਲ ਰਿਹਾ ਪ੍ਰੋਗਰਾਮ।
ਪੰਜਾਬ 'ਚ ਕਹਿੰਦੇ ਸੀ ਆਮ ਆਦਮੀ ਪਾਰਟੀ ਨਸ਼ਾ ਖਤਮ ਕਰਾਂਗੇ, ਬੇਰੁਜ਼ਗਾਰੀ ਖਤਮ ਕਰਾਂਗੇ, ਭ੍ਰਸ਼ਟਾਚਾਰ ਖਤਮ ਕਰਾਂਗੇ। ਕਹਿੰਦੇ ਸੀ ਆਮ ਘਰਾਂ ਦੇ ਲੋਕਾਂ ਨੂੰ ਟਿਕਟਾਂ ਦੇਵਾਂਗੇ, ਸਾਈਕਲਾਂ 'ਤੇ ਘੁੰਮ ਰਹੇ ਸੀ ਇਹਨਾਂ ਦੇ ਐਮਐਲਏ, ਮੋਬਾਈਲ ਠੀਕ ਕਰਦੇ ਸੀ। ਤੁਹਾਨੂੰ ਲੱਗਦਾ ਨਹੀਂ ਕੀ ਮਾਹੌਲ ਲੱਗ ਰਿਹਾ ਹੁਣ?
ਤੇ ਬਾਅਦ ਚ ਉਹੀ ਜਿਹੜੇ ਸਾਈਕਲਾਂ 'ਚ ਘੁੰਮਦੇ ਸੀ ਨਾ, ਉਹ ਪੋਰਸ਼ ਨੌਂ ਇੱਕ ਇੱਕ ਦੇ ਵਿੱਚ ਘੁੰਮਦੇ ਸੀ। ਉਹੀ ਜਿਹੜੇ ਪਹਿਲਾਂ ਸਾਈਕਲਾਂ ਦੇ ਵਿੱਚ ਪਹਿਲਾਂ ਐਕਟਿੰਗ ਕਰਦੇ ਸੀ ਨਾ ਘੁੰਮ ਘੁੰਮ ਕੇ, ਉਹੀ ਬਾਅਦ ਵਿੱਚ ਜਿਹੜੇ ਵੱਡੀ ਵੱਡੀਆਂ ਗੱਡੀਆਂ, ਦੋ ਡੇਢ ਡੇਢ ਦੋ ਦੋ ਕਰੋੜ ਵਾਲੀਆਂ ਗੱਡੀਆਂ ਦੇ ਵਿੱਚ ਘੁੰਮਦੇ ਨਜ਼ਰ ਆਉਂਦੇ ਸੀਗੇ। ਸੋ ਇਵੈਂਚੁਅਲੀ ਉਹ ਸਭ ਡਰਾਮਾ ਸੀਗਾ। ਤੇ ਰਹੀ ਗੱਲ ਨਸ਼ੇ ਖਤਮ ਹੋਣ ਦੀ, ਨਸ਼ਾ ਬੰਦ ਕਰਨ ਦੀ, ਦੇਖੋ ਇਹ ਬੜਾ ਹੀ ਸੰਜੀਦਗੀ ਭਰਿਆ ਸੈਂਸਿਟਿਵ ਮੁੱਦਾ ਹੈ ਔਰ ਅਜਿਹੇ ਪੋਲੀਟੀਸ਼ੀਅਨਸ ਵੱਲੋਂ ਹਮੇਸ਼ਾ ਪੋਲੀਟੀਕਲਾਈਜ਼ ਕੀਤਾ ਜਾਂਦਾ ਹੈ। ਨਸ਼ਾ ਤੇ ਤਾਂ ਖਤਮ ਹੋਊਗਾ ਨਾ ਮੇਰਾ ਵੀਰ, ਜਦੋਂ ਆਪਾਂ ਆਪ ਮਤਲਬ ਨਸ਼ਾ ਛੱਡਾਂਗੇ।
ਜੀ।
ਨਸ਼ਾ ਤੇ ਤਾਂ ਖਤਮ ਕਰ ਸਕਦੇ ਆ ਨਾ ਕਿ ਪਹਿਲਾਂ ਆਪ ਪਹਿਲਾਂ ਨਸ਼ਾ ਛੱਡਣ, ਖੁਦ ਆਪ ਆਪਾਂ ਅੰਡਰ ਇਨਫਲੂਐਂਸ ਆਫ ਲਿਕਵਰ ਰਹਿਣਾ ਤੇ ਕਿੱਥੇ ਜਾ ਕੇ ਹੋ ਜਾਊਗਾ।
ਹੂੰ
ਸੋ ਇਸ ਚੀਜ਼ ਨੂੰ ਪੋਲੀਟੀਕਲਾਈਜ਼ ਨਹੀਂ ਕਰਨਾ ਚਾਹੀਦਾ। ਲੋੜ ਵਾ ਕਿ ਜਿਹੜੇ ਗਲਤ ਅਨਸਰ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏ। ਲੋੜ ਆ ਕਿ ਜਿੱਥੇ ਕਿਤੇ ਵੀ ਸਪਲਾਈ ਦਾ ਮਾੜਾ ਮੋਟਾ ਵੀ ਆਉਂਦਾ ਵਾ, ਇਹਨਾਂ ਦਾ ਨੈਟਵਰਕ ਤੋੜਿਆ ਜਾਏ ਤੇ ਅੰਦਰ ਕੀਤਾ ਜਾਵੇ।
ਹੂੰ ਨਵੀਂ ਅਕਾਲੀ ਦਲ ਦਾ ਕਿਵੇਂ ਦੇਖਦੇ ਹੋ?
ਨਵੇਂ ਅਕਾਲੀ ਦਲ, I didn't get your point ਜੀ। ਨਵੇਂ ਅਕਾਲੀ ਦਲ ਕੀ?
ਜਿਹੜੀ
ਅਕਾਲੀ ਦਲ ਇੱਕੋ ਹੀ ਹੈ, ਆਪ ਅਕਾਲੀ ਦਲ ਹੀ ਹੈ ਜੀ। ਦੇਖੋ, ਮਾਫ ਕਰਿਆ ਜੀ, ਕੋਈ ਵੀ ਉੱਠਦਾ ਹੈ ਉਹ ਆਪਣਾ ਨਾਮ ਸ਼੍ਰੋਮਣੀ ਅਕਾਲੀ ਦਲ ਹੀ ਕਿਉਂ ਰੱਖਦਾ ਹੈ? ਉਸ ਦਾ ਕਾਰਨ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ।
ਜੀ
ਹੁਣ it's been just a passage of time, ਜਦੋਂ ਦਾ ਤੁਸੀਂ ਦੇਖ ਸਕਦੇ ਜੀ ਫਲੱਡਸ ਤੇ ਫਲੱਡ ਲਾਈਕ ਸਿਚੁਏਸ਼ਨ ਇੱਥੇ ਪੰਜਾਬ ਦੇ ਵਿੱਚ ਹੋਈ ਹੈ ਔਰ ਉਦੋਂ ਬਾਦਲ ਸਾਹਿਬ ਨੇ ਬਹੁਤ ਸੋਹਣਾ ਲੋਕਾਂ ਦਾ ਸਾਥ ਦਿੱਤਾ। ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ ਸੀ, ਉਹ ਆਪ ਬਾਦਲ ਸਾਹਿਬ ਆਪਣੇ ਕੋਲੋਂ ਆਪਣੀ ਕਮਾਈ ਦੇ ਵਿੱਚੋਂ ਸੰਗਤ ਦਾ ਸਾਥ ਦਿੰਦੇ ਰਹੇ। ਸੋ ਇਵੈਂਚੁਅਲੀ ਹਰ ਕੋਈ ਚਾਹੁੰਦਾ ਕਿ ਅਕਾਲੀ ਦਲ ਕਿਤੇ ਉੱਭਰੇ ਨਾ, ਤੇ ਜਿਹੜਾ ਕੋਈ ਇੱਦਾਂ ਕਰਕੇ ਉੱਠਦਾ ਉਸ ਉਹ ਆਪਣੀ ਧਿਰ ਨੂੰ ਅਕਾਲੀ ਦਲ ਦਾ ਨਾਮ ਦੇ ਦਿੰਦਾ। ਬਟ ਲੋਕ ਸਿਆਣੇ ਨੇ। ਆ ਤੁਸੀਂ ਦੇਖੋ, ਆ ਆ ਚਿੱਟੀਆਂ ਦਾੜ੍ਹੀਆਂ ਵਾਲੇ ਵੀ ਬੈਠੇ ਆ, ਨੌਜਵਾਨ ਵੀ ਬੈਠੇ ਆ ਔਰ ਸਾਡੀਆਂ ਮਾਤਾਵਾਂ ਭੈਣਾਂ ਵੀ ਬੈਠੀਆਂ ਨੇ।
ਲੋਕ ਜਿਹੜਾ ਅਕਾਲੀ ਦਲ ਦੀਆਂ ਸਕੀਮਾਂ ਨੂੰ ਯਾਦ ਕਰ ਰਹੇ ਆ ਇਸ ਵਾਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ
ਜਿਹੜੀਆਂ ਸਕੀਮਾਂ ਉਹਨਾਂ ਵੱਲੋਂ ਦਿੱਤੀਆਂ ਗਈਆਂ ਸੀਗੀਆਂ, ਯਾਦ ਕਰ ਰਹੇ ਹਜੇ ਵੀ ਉਹਨਾਂ ਨੂੰ।
ਦੇਖੋ ਗੱਲ ਕੀ ਹੈ ਕਿ ਮੇਰਾ ਵੀਰ, ਸਭ ਤੋਂ ਜ਼ਿਆਦਾ ਪੀੜਤ ਪਤਾ ਕੌਣ ਹੁੰਦਾ? ਗਰੀਬ। ਸਭ ਤੋਂ ਜ਼ਿਆਦਾ ਪੀੜਤ ਹੁੰਦਾ ਹੈ ਆਪਣਾ ਜਿਹੜਾ ਮਿਡਲ ਮਿਡਲ ਕਲਾਸ ਜਿਹਨੂੰ ਕਹਿ ਦਿੰਦੇ। ਔਰ ਸੁਭਾਵਿਕ ਆ ਕਿ ਕਾਫੀ ਸਮੇਂ ਤੋਂ ਚਾਹੇ ਕਾਂਗਰਸ ਦੀ ਸਰਕਾਰ ਹੋ ਗਈ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੋ ਗਈ, ਇਹਨਾਂ ਨੇ ਲੋਕਾਂ ਦੇ ਨਾਲ ਜਜ਼ਬਾਤਾਂ ਨਾਲ ਖੇਡ ਕੇ ਕਦੀ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਰ ਲਿਆ, ਕਦੀ ਸਹੁੰ ਲੈ ਲਈ।
ਹੂੰ
ਔਰ ਅੱਜ ਕੀ ਹੈ ਕਿ ਅੱਜ ਲੋਕ ਇਸ ਕਰਕੇ ਯਾਦ ਕਰਦੇ ਨੇ, ਦੇਖੋ ਗਰੀਬ ਲਈ ਇੱਕ ਜਿਹਨੂੰ ਕਣਕ ਮਿਲਦੀ ਹੈ ਉਹਦਾ ਥੋੜ੍ਹਾ ਬਹੁਤਾ ਤਾਂ ਘਰ ਦਾ ਗੁਜ਼ਾਰਾ ਹੋ ਜਾਂਦਾ ਰਿਹਾ ਨਾ।
ਹੂੰ
ਜਿਹੜੇ ਵਿਚਾਰੇ ਗਰੀਬ ਪਰਿਵਾਰ ਦੀ ਧੀ ਆ ਕਿਸੇ ਦੀ, ਜਿਹੜੇ ਨਹੀਂ ਆਪਣੇ ਬੱਚੇ ਨੂੰ ਵਿਆਹ ਸਕਦੇ, ਉਹਨੂੰ ਜੇ ਸ਼ਗਨ ਸਕੀਮ ਮਿਲਦੀ ਸੀ, ਕਿਤੇ ਨਾ ਕਿਤੇ ਆਸਰਾ ਮਿਲ ਜਾਂਦਾ ਸੀ। ਔਰ ਇਵੈਂਚੁਅਲੀ ਤੁਸੀਂ ਦੇਖੋ ਪਿਛਲੇ ਪੰਜ ਸਾਲ ਹੋ ਗਏ ਔਰ ਆ ਵੀ ਜਿਹੜੇ ਆ ਚਾਰ ਸਾਲ ਕੰਪਲੀਟ ਹੋ ਹੋ ਜਾਣੇ ਆ, ਤੇ ਲੋਕਾਂ ਨੇ ਹੁਣ ਤਾਲਮੇਲ ਕਰ ਲਿਆ ਔਰ ਨਾਪਤੋਲ ਕਰਕੇ ਦੇਖ ਲਿਆ ਕਿ ਉਹ ਸਿਰਫ ਜਿਹੜੇ ਚਾਹੇ ਕਾਂਗਰਸ ਦੀ ਸਰਕਾਰ ਹੈ, ਚਾਹੇ ਮੌਜੂਦਾ ਸਰਕਾਰ ਹੈ, ਗੱਲਾਂ ਵਾਲੇ ਨੇ। ਤੇ ਜੇ ਹਰ ਵਰਗ ਦੀ ਸਹੂਲਤ, ਹਰ ਕੋਈ ਹਰ ਵਰਗ ਨੂੰ ਜੇ ਕੋਈ ਸਹੂਲਤ ਬਖਸ਼ਦਾ ਰਹੇ, ਉਹ ਅਕਾਲੀ ਦਲ ਬਖਸ਼ਦਾ ਰਹੇ, ਤਾਂ ਹੀ ਲੋਕ ਯਾਦ ਕਰ ਰਹੇ।
ਠੀਕ।
Thank you so much, thank you.
ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੂਰੀ ਜਿਹੜੀ ਤਿਆਰੀ ਇਸ ਟਾਈਮ ਚੱਲ ਰਹੀ ਆ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਰੈਲੀ ਆ, ਸੁਖਬੀਰ ਬਾਦਲ ਜੀ ਵੀ ਜਿਹੜੇ ਆ ਰਹੇ ਆ ਇੱਥੇ। ਪਾਪਾ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਇਸ ਟਾਈਮ ਬਣਿਆ, ਅਕਾਲੀ ਦਲ ਮੋਰਚਾ ਮਾਰੂਗਾ ਇਸ ਵਾਰ?
ਮਾਰੂਗਾ ਮੋਰਚਾ ਪੱਕਾ ਜੀ।
ਤੇ BhagwantMann ਦਾ ਕਿਵੇਂ ਦੇਖ ਰਹੇ ਹੋ? ਕਹਿੰਦੇ ਬਦਲਾਵ ਲੈ ਕੇ ਆਵਾਂਗੇ ਪੰਜਾਬ 'ਚ।
ਬਦਲਾਅ ਤਾਂ ਕੋਈ ਨਹੀਂ ਲਿਆਂਦਾ, ਝੂਠ ਹੀ ਬੋਲੀ ਜਾਂਦਾ।
ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਹਿਸਾਬ ਨਾਲ ਕਿ ਬਦਲਾਅ ਕੋਈ ਨਹੀਂ ਆਇਆ, ਨਸ਼ਾ ਵੱਧ ਚੁੱਕਿਆ ਵਾ ਅਤੇ BhagwantMann ਨੇ ਜਿਹੜਾ ਵੀ ਆਪਣਾ ਐਮ ਐਲ ਏ ਖਿਲਾਰਿਆ ਵਾ ਅਤੇ ਉਹ ਜ਼ਰੂਰ ਕਿ ਉਹ ਹਾਰੂਗਾ ਪੱਕਾ ਅਤੇ ਅਕਾਲੀ ਦਲ ਦੀ ਜਿੱਤ ਪੱਕੀ ਆ।